ਦੇ ਦੁਆਰਾ ਇਹਨਾਂ ਦੇ ਨਾਲ ਗੱਲ ਕੀਤੀ। ਹਾਂਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਜਤਿੰਦਰ ਸਿੰਘ ਆ। ਮੈਂ ਪਿੰਡ ਸੰਦੋਚਾਲ ਬਟਾਲੇ ਤੋਂ ਆਇਆ। ਮੈਂ ਰਾਤ ਦੇ ਸਮੇਂ ਪ੍ਰਾਰਥਨਾ ਕਰਨ ਡਿਆ ਸੀ ਤੇ ਮੈਨੂੰ ਇੱਕ ਰੋਸ਼ਨੀ ਨਜ਼ਰ ਆਈ ਤੇ ਨਾਲ ਇੱਕ ਸਲੀਬ ਨਜ਼ਰ ਆਈ, ਜਿਸ ਰਾਹੀਂ ਮੈਨੂੰ ਪਰਮੇਸ਼ਰ ਨੇ ਦਰਸ਼ਨ ਦਿੱਤੇ ਤੇ ਇੱਕ ਮੈਨੂੰ ਗੁਫਾ ਜਿਹੀ ਨਜ਼ਰ ਆਈ ਜਿਸ ਦੇ ਵਿੱਚ ਬਹੁਤ ਜਾਣੇ।
ਤੁਸੀਂ ਰਾਤ ਦੇ ਸਮੇਂ ਜਦ ਪ੍ਰਾਰਥਨਾ ਕਰ ਰਹੇ ਸੀ ਘਰ ਦੇ ਵਿੱਚ ਔਰ ਪਰਮੇਸ਼ਵਰ ਦਾ ਜਲਾਲ ਤੁਹਾਨੂੰ ਦਿਖਾਈ ਦਿੱਤਾ, ਇੱਕ ਰੋਸ਼ਨੀ ਦਿਖਾਈ ਦਿੱਤੀ ਔਰ ਰੋਸ਼ਨੀ ਦੇ ਵਿੱਚ ਇੱਕ ਕਰੋਸ, ਸਲੀਬ ਦਾ ਨਿਸ਼ਾਨ ਵੀ ਤੁਹਾਨੂੰ ਦਿਖਾਈ ਦਿੱਤਾ।
ਹਾਂਜੀ।
ਤੇ ਔਰ ਤੁਸੀਂ ਦੱਸ ਰਹੇ ਸੀ ਨਾਲ ਹੀ ਇੱਕ ਤੁਹਾਨੂੰ ਗੁਫਾ ਵੀ ਦਿਖਾਈ ਦਿੱਤੀ, ਜਿਵੇਂ ਇੱਕ ਉਹਦੇ ਵਿੱਚ ਲੋਕ ਕੈਦ ਕੀਤੇ ਹੁੰਦੇ ਆ। ਹਾਂਜੀ, ਉਹ ਕੀ ਸੀ, ਦੱਸੋ।
ਉਹਦੇ ਵਿੱਚ ਕੈਦ ਕੀਤੇ ਸੀ, ਜਿੱਦਾਂ ਮੰਨ ਲਏ ਕਿ ਜਿਨ੍ਹਾਂ ਪਾਪ ਪੂਪ ਕੀਤੇ ਸੀ, ਉਹਨਾਂ ਨੂੰ ਕੱਢ ਕੇ ਸਵਰਗ ਦੇ ਵੱਲ ਘੱਲਣ ਡਏ ਸੀ, ਜਿਹੜੀ ਮਤਲਬ ਅੱਗ ਦੀ ਪੌੜੀ ਸੀ।
ਹਾਂ, ਤੁਸੀਂ ਉਸ ਦਰਸ਼ਨ ਦੇ ਵਿੱਚ ਵੇਖਿਆ ਕਿ ਇੱਕ ਗੁਫਾ ਔਰ ਗੁਫਾ ਦੇ ਵਿੱਚ ਲੋਕ ਬੰਦ ਕੀਤੇ ਨੇ, ਜਿਨ੍ਹਾਂ ਲੋਕਾਂ ਨੇ ਪਾਪ ਕੀਤੇ ਨੇ, ਗਲਤੀਆਂ ਕੀਤੀਆਂ, ਵਿਭਚਾਰ ਕੀਤਾ। ਔਰ ਨਾਲ ਹੀ ਤੁਸੀਂ ਦਰਸ਼ਨ ਦੇਖਦੇ ਦੇਖਦੇ ਵੀ ਦੇਖਿਆ ਕਿ ਇੱਕ ਪੌੜੀ ਆ।
ਹਾਂਜੀ, ਪੌੜੀ, ਅੱਗ ਦੀ ਪੌੜੀ।
ਤੇ ਸਵਰਗਦੂਤ ਉੱਥੋਂ ਕੱਢ ਕੇ ਗੁਫਾ ਚੋਂ ਲੋਕਾਂ ਨੂੰ, ਇੱਕ ਇੱਕ ਜਨ ਨੂੰ ਚੈੱਕ ਕਰਕੇ ਉਹਦੇ ਜੀਵਨ ਨੂੰ ਤੇ ਉਹਨੂੰ ਪੌੜੀ ਚੜ੍ਹਾ ਰਹੇ ਨੇ, ਜਿਹੜੀ ਧਰਤੀ ਤੋਂ ਲੈ ਕੇ ਸਵਰਗ ਤੱਕ ਲੱਗੀ ਹੋਈ ਹੈ।
ਸਵਰਗ ਤੱਕ ਲੱਗੀ ਹੋਈ ਹੈ।
ਉਹ ਪੌੜੀ ਤੇ ਅੱਗ ਹੀ ਅੱਗ ਤੁਸੀਂ ਦੱਸ ਰਹੇ ਸੀ, ਹਨਾ?
ਹਾਂਜੀ।
ਔਰ ਅੱਗੇ ਫਿਰ ਕੀ ਦੇਖਿਆ ਤੁਸੀਂ ਜਦੋਂ?
ਅੱਗੇ ਮੈਂ ਵੇਖਿਆ ਕਿ ਜਿੱਦਾਂ ਮੰਨ ਲਓ ਕਿ ਜਿਹਨੇ ਪਾਪ ਕੀਤਾ ਸੀ, ਉਹ ਅੱਗ ਦੇ ਨਾਲ ਪੂਰਾ ਸੜ ਜਾਂਦਾ ਸੀ ਤੇ ਜਿਹੜਾ ਚੰਗਾ ਸੀ, ਉਹਨੂੰ ਸਵਰਗ ਵੱਲ ਚੜ੍ਹਾ ਦਿੰਦੇ ਸੀ। ਤੇ ਇੰਜ ਹੀ ਮੈਨੂੰ ਉਹਨਾਂ ਨੇ ਕੱਢਿਆ ਬਾਹਰ।
ਹਾਂ, ਤੁਸੀਂ ਦੱਸ ਰਹੇ ਸੀਗੇ ਵੀ ਉਸੇ ਟਾਈਮ ਤੁਹਾਨੂੰ ਵੀ ਆਵਾਜ਼ ਆਈ, ਜਦੋਂ ਤੁਹਾਡੀ ਵਾਰੀ ਆਈ ਤੇ ਜਦੋਂ ਸਵਰਗਦੂਤਾਂ ਨੇ ਤੁਹਾਨੂੰ ਖਿੱਚਿਆ ਉਸ ਗੁਫਾ ਚੋਂ ਤੇ ਤੁਹਾਡੇ ਵੀ ਅੱਗ ਲੱਗਣੀ ਸ਼ੁਰੂ ਹੋ ਗਈ, ਮਤਲਬ ਸੜਨਾ ਸ਼ੁਰੂ ਹੋ ਗਿਆ, ਤੁਸੀਂ ਦੱਸ ਰਹੇ ਸੀ।
ਮੇਰੇ ਪੈਰਾਂ ਤੋਂ ਲੱਗ ਕੇ ਤੇ ਗੋਡਿਆਂ ਤੱਕ ਮਤਲਬ ਅੱਗ ਲੱਗਣੀ ਸ਼ੁਰੂ ਹੋ ਗਈ। ਤੇ ਮੁੜ ਕੇ ਮੈਨੂੰ ਆਵਾਜ਼ ਆਈ ਕਿ ਤੇਰੇ ਪਾਪਾਂ ਦਾ ਪ੍ਰਾਇਸ਼ਚਿਤ ਕੀਤਾ ਗਿਆ, ਕਿ ਮਤਲਬ ਕਿ ਹੁਣ ਤੂੰ ਮੇਰੇ ਵਿੱਚ ਰਹਿ ਸਕਦਾ, ਪਾਪ ਆਪਣੇ ਜਿੰਨੇ ਵੀ ਕੀਤੇ ਆ, ਤੂੰ ਮੇਰੇ ਘਰ ਧਿਆਤੇ ਆ, ਤੂੰ ਅੱਜ ਤੋਂ ਬਾਅਦ ਮੇਰੇ ਵਿੱਚ ਰਹਿਣਾ ਸ਼ੁਰੂ ਕਰ ਦੇ। ਪਰਮੇਸ਼ਰ ਦੇ ਵੱਲੋਂ ਜਿੱਦਾਂ ਆਵਾਜ਼ ਆਈ।
ਜੇ ਤੂੰ ਸਵਰਗ ਦੀ ਪੌੜੀ ਤੇ ਚੜ੍ਹਨਾ ਚਾਹੁੰਦਾ ਆ, ਉਸ ਸਥਾਨ ਨੂੰ ਗ੍ਰਹਿਣ ਕਰਨਾ ਚਾਹੁੰਦਾ, ਤੁਹਾਨੂੰ ਡਾਇਰੈਕਟ ਆਵਾਜ਼ ਆਈ, ਫਿਰ ਤੈਨੂੰ ਮੇਰੇ ਵਿੱਚ ਬਣਿਆ ਰਹਿਣਾ ਪਏਗਾ। ਲਗਾਤਾਰ ਬਣਿਆ ਰਹੇਗਾ, ਫਿਰ ਤੂੰ ਸਵਰਗ ਦੇ ਵਿੱਚ ਪ੍ਰਵੇਸ਼ ਕਰ ਸਕਦਾ ਹੈ।
ਹਾਂਜੀ।
ਸੁਣਿਆ ਤੁਸੀਂ ਦਰਸ਼ਨ ਨੂੰ, ਕਿੱਡਾ ਵੱਡਾ ਪਰਮੇਸ਼ਰ ਨੇ ਇਹਨਾਂ ਨੂੰ ਖੁਦ ਦਰਸ਼ਨ ਦੇ ਕੇ ਇਹਨਾਂ ਨਾਲ ਗੱਲ ਕੀਤੀ ਹੈ। ਇਸ ਗਵਾਹੀ ਦੇ ਲਈ ਜ਼ੋਰਦਾਰ ਤਾਲੀਆਂ ਵਜਾਏਂ।
ਅਗਲੀ ਗਵਾਹੀ ਇਹਨਾਂ ਦੀ, ਉਹ ਵੀ ਅਦਭੁਤ ਦੀ ਗਵਾਹੀ ਆ। ਇਹ ਤੇ ਇਹਨਾਂ ਨੂੰ ਦਰਸ਼ਨ ਦੇ ਨਾਲ ਪਰਮੇਸ਼ਰ ਨੇ ਗੱਲ ਕੀਤੀ। ਹੁਣ ਜਿਹੜੀ ਧਰਤੀ ਤੇ ਸਾਨੂੰ ਚੀਜ਼ਾਂ ਚਾਹੀਦੀਆਂ ਨੇ, ਇਹ ਸਵਰਗ ਦਾ ਦਰਸ਼ਨ ਹੋਇਆ ਇਹਨਾਂ ਨੂੰ। ਇੱਕ ਸਾਧਨ ਦੇ ਨਾਲ, ਮੋਪੜ ਦੇ ਨਾਲ ਕਿਵੇਂ ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ ਆ, ਜਿਹੜੀ ਇਹ ਕਾਫੀ ਚਿਰ ਤੋਂ ਮੰਗ ਕਰ ਰਹੇ ਸੀ। ਹਾਂਜੀ, ਦੂਸਰਾ ਗਵਾਹੀ ਕੀ ਤੁਹਾਡੀ?
ਦੂਸਰੀ ਗਵਾਹੀ ਇਦਾਂ ਕਿ ਮੈਂ ਇਦਾਂ ਕੰਮ ਤੇ ਗਿਆ ਸੀ, ਉੱਥੇ ਇੱਕ ਮੋਟਰਸਾਈਕਲ ਲੱਗਾ ਸੀ ਸਪਲੈਂਡਰ ਦਾ।
ਨਹੀਂ, ਨਹੀਂ, ਪਹਿਲਾਂ ਤੁਸੀਂ ਲਿਖਾਇਆ ਕਿ ਤੁਸੀਂ ਚਾਹੁੰਦੇ ਸੀ ਕਿ ਮੋਟਰਸਾਈਕਲ ਲੈਣਾ।
ਹਾਂਜੀ, ਕਿ ਮੋਟਰਸਾਈਕਲ ਲੈਣਾ ਮੈਂ ਚਾਹੁੰਦਾ ਸੀ।
ਤੁਹਾਡੀ ਇੱਛਾ ਸੀ ਨਾ?
ਤੇ ਮੇਰੀ ਇੱਛਾ ਹੈ ਕਿ ਮੈਂ ਮੋਟਰਸਾਈਕਲ ਲੈਣਾ, ਤੇ ਉਹ ਕਹਿੰਦੇ ਕਿ ਮਤਲਬ ਮੋਟਰਸਾਈਕਲ ਨਹੀਂ ਮੈਂ ਤੁਹਾਨੂੰ ਦੇ ਸਕਦੇ, ਤੁਸੀਂ ਮੋਪੜ ਲੈਣੀ ਤੇ ਉਹ ਲੈ ਸਕਦੇ ਜੇ। ਉਹ ਦੋ ਕੁ ਦਿਨ ਤੇ ਮੈਨੂੰ ਇਦਾਂ ਹੀ ਕਹਿੰਦੇ ਰਹੇ ਕਿ ਕੋਈ ਗੱਲ ਨਹੀਂ, ਤੈਨੂੰ ਦੇ ਦਾਂਗੇ, ਦੇ ਦਾਂਗੇ। ਤੇ ਮੁੜ ਕੇ ਅਗਲੇ ਦਿਨ ਫਿਰ ਮੈਂ ਪ੍ਰਾਰਥਨਾ ਕਰਕੇ ਗਿਆ ਕਿ ਪਰਮੇਸ਼ਰ, ਅੱਜ ਮੇਰੇ ਘਰ ਮੋਪੜ ਆਉਣੀ ਚਾਹੀਦੀ ਹੈ। ਤੇ ਫਿਰ ਉਹਨਾਂ ਨੇ ਮੈਨੂੰ ਜਾਂਦਿਆਂ ਸਾਰ ਹੀ ਪਹਿਲਾਂ ਮੈਨੂੰ ਚਾਬੀ ਫੜਾਈ ਤੇ ਫਿਰ ਉਹਨਾਂ ਕੰਮ ਤੇ ਲਾਇਆ। ਮੇਰੇ ਕੋਲ ਉਹਨਾਂ ਕੋਈ ਪੈਸਾ ਨਹੀਂ ਦਿੱਤਾ, ਮੈਨੂੰ ਫ੍ਰੀ ਮੋਪੜ ਦਿੱਤੀ।
ਜਿਨ੍ਹਾਂ ਘਰ ਇਹ ਕੰਮ ਤੇ ਲੱਗੇ ਸੀ, ਕਿਸੇ ਦੇ ਘਰ, ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਫਿਰ ਡਿਟੇਲ ਨਾਲ, ਮੈਂ ਕੋਈ ਭੁਲੇਖਾ ਨਾ ਮੈਨੂੰ ਰਹਿ ਜੇ ਬੋਲਣ ਦੇ ਵਿੱਚ। ਮੈਂ ਪੁੱਛ ਰਿਹਾ ਕੋਈ ਰਿਸ਼ਤੇਦਾਰ ਤੇ ਨਹੀਂ ਆ, ਹੋ ਸਕਦਾ ਕਿ ਉਹਦੇ ਰਿਸ਼ਤੇਦਾਰਾਂ ਤੋਂ, ਮਤਲਬ ਸਾਡੇ ਹੁੰਦੇ ਆ ਰਿਸ਼ਤੇਦਾਰ, ਤੇ ਉਹ ਪਹਿਲੇ ਕਹਿ ਦਿੰਦੇ ਸਾਧਨ ਲੱਗਾ ਜੀ, ਲੈ ਜਾਓ। ਰਿਸ਼ਤੇਦਾਰ ਤੇ ਨਹੀਂ ਕੋਈ?
ਨਹੀਂ, ਨਹੀਂ, ਕੋਈ ਰਿਸ਼ਤੇਦਾਰ ਨਹੀਂ, ਸ਼ਹਿਰ ਦੇ ਵਿੱਚ ਰਹੇ ਬਟਾਲੇ ਕੰਮ ਕਰਦੇ।
ਅਣਜਾਣ ਮਤਲਬ?
ਅਣਜਾਣ।
ਅਣਜਾਣ ਲੋਕ ਜਿਨ੍ਹਾਂ ਦੇ ਘਰ ਤੁਸੀਂ ਕੰਮ ਕਰਨ ਦੇ ਲਈ ਤੁਹਾਨੂੰ ਬੁਲਾਇਆ ਸੀ ਕਿਸੇ ਨੇ, ਤੇ ਉਹਨਾਂ ਦੇ ਘਰ ਸਾਧਨ ਲੱਗੇ ਹੋਏ ਸੀ। ਔਰ ਪਰਮੇਸ਼ਰ, ਜਦੋਂ ਤੁਸੀਂ ਪ੍ਰਾਰਥਨਾ ਕਰਦੇ ਸੀ ਔਰ ਕਹਿੰਦੇ ਸੀ ਮੈਂ ਚਰਚ ਜਾਣ ਦੇ ਲਈ ਮੈਨੂੰ ਮੋਟਰਸਾਈਕਲ ਚਾਹੀਦਾ, ਪਰਮੇਸ਼ਰ ਦੇ ਕੋਲੋਂ ਮੰਗਦੇ ਸੀ। ਜਿਵੇਂ ਹੁਣੇ ਦੱਸ ਰਿਹਾ ਸੀ ਮੈਂ ਪਹਿਲਾਂ ਕਿ ਜਦ ਤੱਕ ਅਸੀਂ ਮੰਗਾਂਗੇ ਨਹੀਂ ਮੂੰਹ ਖੋਲ ਕੇ, ਤਦ ਤੱਕ ਸਾਡੀ ਪ੍ਰਾਰਥਨਾ ਨਹੀਂ ਸੁਣੀ ਜਾਏਗੀ। ਔਰ ਇਹਨਾਂ ਕਿਹਾ ਵੀ ਚਰਚ ਤੇ ਜਾਣ ਦੇ ਲਈ ਸਾਨੂੰ ਮੁਸ਼ਕਲ ਹੁੰਦੀ ਆ ਕਿ ਮੈਂ ਮੋਟਰਸਾਈਕਲ ਲੈਣਾ ਹੈ, ਪਰ ਇਹਨਾਂ ਨੂੰ ਮਿਲ ਨਹੀਂ ਸੀ ਰਿਹਾ। ਔਰ ਜਦੋਂ ਇਹ ਕੰਮ ਤੇ ਗਏ, ਐਸੀ ਯੋਜਨਾ, ਐਸਾ ਭਾਵਨਾ ਪਾਈ ਕਿ ਜਦੋਂ ਇਹ ਦੋ ਦਿਨ ਤੇ ਇਹਨਾਂ ਨੂੰ ਲਾਰੇ ਲਾਉਂਦੇ ਰਹੇ ਔਰ ਤੀਸਰੇ ਦਿਨ ਕਿਹਾ ਵੀ ਅੱਜ ਪਰਮੇਸ਼ਰ, ਤੁਸੀਂ ਦੱਸ ਰਹੇ ਸੀ ਉਦੋਂ ਕਿ ਅੱਜ ਲੈ ਕੇ ਆਉਣੀ ਆ, ਮੈਂ ਵਾਅਦਾ ਕੀਤਾ ਪਰਮੇਸ਼ਰ ਨੂੰ, ਕਿਹਾ ਤੁਸੀਂ। ਕੀ ਬੋਲਿਆ ਸੀ ਤੁਸੀਂ ਉਦੋਂ ਜਦੋਂ ਚੱਲੇ ਸੀ?
ਪਰਮੇਸ਼ਰ ਨੂੰ ਕਿਹਾ ਕਿ ਪਰਮੇਸ਼ਰ ਜੀ, ਅੱਜ ਮੇਰੇ ਘਰ ਵਿੱਚ ਮੋਪੜ ਆਉਣੀ ਚਾਹੀਦੀ ਹੈ ਕਿ ਜੋ ਮੈਨੂੰ ਤੰਗੀ ਹੁੰਦੀ ਚਰਚ 'ਚ ਆਉਣ ਦੀ, ਤੇ ਮੇਰੇ ਘਰ ਦੇ ਵਿੱਚ ਅੱਜ ਮੋਪੜ ਆਉਣੀ ਚਾਹੀਦੀ। ਮੈਂ ਤੁਹਾਡਾ ਧੰਨਵਾਦ ਕਰਾਂਗਾ ਜੇ ਮੇਰੀ ਬੇਨਤੀ ਸਵੀਕਾਰ ਕੀਤੀ ਤੁਸੀਂ।
ਤੇ ਜਦੋਂ ਤੁਸੀਂ ਅਜੇ ਕੰਮ ਤੇ ਗਏ ਸਵਖਤੇ ਹੀ, ਸ਼ਾਮਾਂ ਨੂੰ ਨਹੀਂ, ਸਵਖਤੇ ਹੀ ਜਦੋਂ ਤੁਸੀਂ ਕੰਮ ਤੇ ਗਏ, ਕੰਮ ਤੇ ਗਏ ਤੇ ਕੰਮ ਤੇ ਜਾਂਦਿਆਂ ਸਾਰ ਹੀ ਤੁਹਾਨੂੰ ਸਵਖਤੇ ਹੀ ਉਹਨਾਂ ਚਾਬੀ ਫੜਾ ਦਿੱਤੀ ਮੋਪੜ। ਤੁਸੀਂ ਲਿਖਾਇਆ ਵੀ ਮੋਪੜ ਦੇ ਨਾਲ ਚਾਬੀ ਫੜਾ ਦਿੱਤੀ ਵੀ ਆ ਲਓ, ਅੱਜ ਮੋਪੜ ਤੁਹਾਡੀ ਹੋ ਗਈ ਆ, ਲੈ ਜਾਓ। ਤੇ ਜਦੋਂ ਸਾਡੇ ਘਰ ਦਾ ਸਾਰਾ ਕੰਮ ਕੰਪਲੀਟ ਹੋ ਜਾਏਗਾ, ਖਤਮ ਹੋ ਜਾਏਗਾ, ਉਸ ਤੋਂ ਬਾਅਦ ਸਾਰੇ ਕਾਗਜ਼ ਵੀ ਜਿਹੜੇ ਆ ਮੋਪੜ ਦੇ ਤੁਹਾਨੂੰ ਦਿੱਤੇ ਜਾਣਗੇ। ਅੱਜ ਤੁਸੀਂ ਉਸੇ ਮੋਪੜ ਤੇ ਆਏ ਜੇ ਪਰਮੇਸ਼ਰ ਦੇ ਭਵਨ।
ਉਸੇ ਮੋਪੜ ਤੇ ਆਏ ਅੱਜ।
ਆ ਬਾਹਰ ਖੜੀ ਆ, ਉਹਦੀ ਫੋਟੋ ਤੁਹਾਨੂੰ ਸਕਰੀਨ ਤੇ ਅਗਲੇ ਹਫ਼ਤੇ ਦਿਖਾਈ ਜਾਏਗੀ। ਇਸ ਗਵਾਹੀ ਦੇ ਲਈ ਜ਼ੋਰਦਾਰ ਤਾਲੀਆਂ ਵਜਾ ਕੇ ਪਰਮੇਸ਼ਰ ਦੀ ਮਹਿਮਾ ਕਰੀਏ। ਕਿ ਇਸ ਭਾਈ ਨੇ ਪਰਮੇਸ਼ਰ ਦੇ ਅਗਾੜੀ ਰੱਖਿਆ ਕਿ ਮੈਂ ਭਵਨ ਦੇ ਵਿੱਚ ਜਾਣ ਦੇ ਲਈ ਮੈਨੂੰ ਮੁਸ਼ਕਲ ਆ ਸਾਧਨ ਦੀ, ਪਰ ਪਰਮੇਸ਼ਰ ਨੇ ਉਹ ਵੀ ਰੁਕਾਵਟ ਨੂੰ ਤੋੜਤਾ, ਕਿਉਂਕਿ ਪਰਮੇਸ਼ਰ ਨੂੰ ਹਰ ਇੱਕ ਤੁਹਾਡੀ ਜਿਹੜੀ ਤੁਹਾਨੂੰ ਲੋੜ ਆ, ਉਹਦਾ ਫਿਕਰ ਆ, ਚਿੰਤਾ ਆ ਕਿ ਤੁਸੀਂ ਪਹਿਨਣਾ ਆ, ਤੁਸੀਂ ਖਾਣਾ ਆ, ਤੁਸੀਂ ਚਰਚ ਜਾਣ ਦੇ ਲਈ ਤੁਹਾਡੇ ਕੋਲ ਸਾਧਨ ਨਹੀਂ, ਉਹਦਾ ਵੀ ਪਰਮੇਸ਼ਰ ਤੁਹਾਡਾ ਫਿਕਰ ਕਰਦਾ ਆ। ਪਰ ਜਦ ਤੱਕ ਅਸੀਂ ਪ੍ਰਾਰਥਨਾ ਦੇ ਵਿੱਚ ਮੰਗਦੇ ਨਹੀਂ, ਜਦ ਤੱਕ ਇਹਨਾਂ ਮੰਗਿਆ ਪ੍ਰਾਰਥਨਾ ਦੇ ਵਿੱਚ, ਤੇ ਪਰਮੇਸ਼ਰ ਨੇ ਇਹਨਾਂ ਨੂੰ ਆਸ਼ੀਸ਼ ਕੀਤਾ। ਮੋਪੜ ਦੇ ਨਾਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਿਲਕੁਲ ਥੋੜੀ ਚੱਲੀ ਮੋਪੜ, ਨਵੀਂ ਮੋਪੜ ਹੈ ਇੱਕ ਹਿਸਾਬ ਦੀ। ਜ਼ੋਰਦਾਰ ਤਾਲੀਆਂ ਵਜਾ ਕੇ ਪਰਮੇਸ਼ਰ ਦੀ ਮਹਿਮਾ।